ਭੈਣ ਨੇ ਹੀ ਪੱਟਿਆ ਆਪਣੀ ਭੈਣ ਦਾ ਘਰ ਤੇ ਫਿਰ ਭੈਣ ਨੂੰ ਖਤਮ ਕਰਕੇ ਆਪਣੇ ਜੀਜੇ ਨਾਲ ਵਿਆਹ ਕਰਵਾਇਆ। ਅੰਤ ਵਿੱਚ ਜੀਜੇ ਤੇ ਸਾਲੀ ਦਾ ਕੀ ਹਸ਼ਰ ਹੋਇਆ, ਉਸ ਕਹਾਣੀ ਬਾਰੇ ਗੱਲਬਾਤ ਕਰਾਂਗੇ। ਕੁਲਜੀਤ ਤੇ ਦਵਿੰਦਰ ਦੋਵੇਂ ਮਾਸੀ ਦੀਆਂ ਧੀਆਂ ਨੇ। ਦਵਿੰਦਰ ਆਪਣੀ ਛੋਟੀ ਮਾਸੀ, ਮਤਲਬ ਕਿ ਕੁਲਜੀਤ ਦੀ ਮੰਮੀ ਦੇ ਘਰ ਰਹਿ ਰਹੀ ਹੁੰਦੀ ਹੈ ਕੁਲਜੀਤ ਹੋਣਾ ਕੋਲ। ਦੋਵੇਂ ਪੜ੍ਹਦੀਆਂ ਲਿਖਦੀਆਂ ਵੀ ਆ, ਕਿਉਂਕਿ ਦਵਿੰਦਰ ਦੇ ਘਰ ਦੇ ਹਾਲਾਤ ਬਹੁਤੇ ਸਹੀ ਨਹੀਂ ਹੁੰਦੇ, ਤਾਂ ਕੁਲਜੀਤ ਦੇ ਮਾਪਿਆਂ ਦੇ ਹਾਲਾਤ ਸਹੀ ਹੁੰਦੇ ਆ ਤੇ ਉਹਨਾਂ ਕੋਲ ਦਵਿੰਦਰ ਪੜ੍ਹਨ ਆਈ ਹੁੰਦੀ ਆ। ਤੇ ਕਾਲਜ ਟਾਈਮ ਕੁਲਜੀਤ ਤੇ ਦਵਿੰਦਰ ਇਕੱਠੀਆਂ ਪੜ੍ਹਦੀਆਂ ਹੁੰਦੀਆਂ। ਫਿਰ ਜਦੋਂ ਕਾਲਜ ਦੀ ਪੜ੍ਹਾਈ ਖਤਮ ਹੁੰਦੀ ਆ ਤਾਂ ਕੁਲਜੀਤ ਨੂੰ ਇੱਕ ਬਹੁਤ ਅੱਛਾ ਰਿਸ਼ਤਾ ਆਉਂਦਾ ਤੇ ਘਰਦਿਆਂ ਨੂੰ ਵੀ ਚੰਗਾ ਲੱਗਦਾ ਵੀ ਚਲੋ ਵਧੀਆ ਗੱਲ ਆ।
ਹੂੰ
ਤੇ ਮਾਂ ਨੂੰ ਥੋੜ੍ਹਾ ਜਿਹਾ ਇਸ ਗੱਲ ਦਾ ਹੁੰਦਾ ਵੀ ਜੇ ਹੁਣ ਇਹ ਚਲੀ ਗਈ ਤਾਂ ਮੈਂ ਇਕੱਲੀ ਰਹਿ ਜੂੰਗੀ, ਕਿਉਂਕਿ ਉਹਦਾ ਇੱਕ ਭਰਾ ਵੀ ਛੋਟਾ ਹੁੰਦਾ, ਕੁਲਜੀਤ ਵੀ ਦੇਰ ਬਾਅਦ ਹੋਈ ਹੁੰਦੀ ਆ।
ਹੂੰ
ਤਾਂ ਦਵਿੰਦਰ ਹੌਸਲਾ ਦਿੰਦੀ ਆ ਵੀ ਮਾਸੀ, ਜੇ ਕੁਲਜੀਤ ਚਲੀ ਗਈ ਮੈਂ ਤਾਂ ਹੈਗੀ ਆ, ਤੂੰ ਮੈਨੂੰ ਨਾ ਵਿਆਹੀ।
ਹੂੰ
ਦੋਨਾਂ ਕੁੜੀਆਂ ਦਾ ਆਪਸ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਹੁੰਦਾ, ਹਾਸੇ ਖੇਡੇ ਕਰਨੇ, ਕਾਲਜ ਤੋਂ ਆਉਣਾ, ਘਰ ਦੇ ਕੰਮ ਕਰਨੇ, ਹੈ ਨਾ। ਉਹ ਘਰਾਂ 'ਚ ਜਿਵੇਂ ਔਰਤਾਂ ਵੇਖਦੀਆਂ, ਉਹ ਸਾਰੀਆਂ ਉਹਨਾਂ ਦੇ ਰੰਗ ਢੰਗ ਵੇਖ ਕੇ, ਹਾਸੇ ਖੇਡੇ ਵੇਖ ਕੇ ਉਹ ਕਹਿੰਦੀਆਂ ਹੁੰਦੀਆਂ ਸੀਗੀਆਂ ਕਿ ਇਹ ਵਿਆਹ ਵੀ ਦੋਨੇ ਇੱਕ ਥਾਂ ਹੀ ਕਰਵਾਉਣਗੀਆਂ, ਇੱਕੋ ਘਰ 'ਚ ਕਰਵਾਉਣਗੀਆਂ।
ਹੂੰ
ਉਹ ਹਾਸੇ ਖੇਡੇ ਟਾਲਦੀਆਂ ਰਹਿੰਦੀਆਂ ਸੀਗੀਆਂ। ਫਿਰ ਕਿਤੋਂ ਦੱਸ ਪੈਂਦੀ ਆ ਕਿ ਮੁੰਡਾ ਕਿਸੇ ਸਰਕਾਰੀ ਨੌਕਰੀ 'ਤੇ ਆ ਅਤੇ ਉਹ ਕਿਸੇ ਦੂਸਰੇ ਸਟੇਟ ਦੇ ਵਿੱਚ ਜੋਬ ਕਰਦਾ। ਕੁਲਜੀਤ ਨੂੰ ਰਿਸ਼ਤਾ ਆਇਆ ਅਤੇ ਘਰਦਿਆਂ ਨੇ ਛਾਣਬੀਣ ਕਰਕੇ ਸਾਰਾ ਕੁਛ ਪਤਾ ਕਰਨ ਤੋਂ ਬਾਅਦ ਕੁਲਜੀਤ ਦਾ ਰਿਸ਼ਤਾ ਤੈਅ ਕਰਤਾ। ਜਿਹੜਾ ਮੁੰਡਾ ਕੁਲਜੀਤ ਦਾ ਮੰਗੇਤਰ ਆ ਜਸਪਾਲ, ਉਹ ਬਹੁਤ ਸੋਹਣਾ ਮੁੰਡਾ ਹੁੰਦਾ ਅਤੇ ਪੜ੍ਹਿਆ ਲਿਖਿਆ ਵੀ ਚੰਗਾ ਹੁੰਦਾ। ਹੁਣ ਦਵਿੰਦਰ ਕੁਲਜੀਤ ਦੇ ਮੰਗਣੇ ਦੀਆਂ ਤਿਆਰੀਆਂ ਕਰਦੀ ਫਿਰਦੀ ਆ।
ਹੂੰ
ਦਵਿੰਦਰ ਭਾਵੇਂ ਕਿ ਕੁਲਜੀਤ ਜਿੰਨੀ ਸ਼ਰਾਰਤੀ ਨਹੀਂ ਹੈ, ਪਰ ਦਵਿੰਦਰ ਹੋਰ ਸੁਭਾਅ ਦੀ ਕੁੜੀ ਆ। ਨਾਲ ਰਹਿੰਦਿਆਂ ਹੋਇਆਂ ਸ਼ਰਾਰਤਾਂ 'ਚ ਇਨਵੋਲਵ ਤਾਂ ਹੁੰਦੀ ਆ, ਪਰ ਮੂੰਹੋਂ ਕੁਛ ਨਹੀਂ ਕੱਢਦੀ। ਉਹ ਹੁੰਦੇ ਆ ਨਾ ਕੁਛ ਲੋਕ ਜਿਹੜੇ ਬਿਲਕੁਲ ਚੁੱਪ ਹੁੰਦੇ ਆ, ਜਿਨ੍ਹਾਂ ਦੀ ਕਿਸੇ ਵੀ ਗੱਲ 'ਤੇ ਇਸ ਕਰਕੇ ਯਕੀਨ ਨਹੀਂ ਕੀਤਾ ਜਾਂਦਾ ਕਿ ਇਹ ਤਾਂ ਇਹ ਗੱਲ ਕਰ ਹੀ ਨਹੀਂ ਸਕਦਾ। ਅਤੇ ਦਵਿੰਦਰ ਦਾ ਸੁਭਾਅ ਵੀ ਕੁਛ ਐਸਾ ਸੀਗਾ, ਜਿਹਨੂੰ ਅਸੀਂ ਰਿਜ਼ਰਵ ਨੇਚਰ ਕਹਿ ਦਿੰਦੇ ਹਾਂ, ਵੀ ਉਹ ਇੱਦਾਂ ਦੀ ਕੁੜੀ ਸੀਗੀ। ਕੁਲਜੀਤ ਦਾ ਮੰਗਣਾ ਹੁੰਦਾ ਜਸਪਾਲ ਨਾਲ, ਬਹੁਤ ਵਧੀਆ ਮਾਹੌਲ ਵਰਤਦਾ, ਸਾਰਾ ਕੁਛ ਵਧੀਆ ਹੁੰਦਾ ਅਤੇ ਦਵਿੰਦਰ ਵੀ ਖੁਸ਼ ਹੁੰਦੀ ਆ। ਤਾਂ ਉਹਨੂੰ ਇੱਕ ਪਾਸੇ ਥੋੜ੍ਹਾ ਝੋਰਾ ਵੀ ਹੁੰਦਾ ਵੀ ਕੁਲਜੀਤ ਵਿਆਹ ਕੇ ਚਲੀ ਜਾਊਗੀ, ਮੈਂ ਇਕੱਲੀ ਰਹਿ ਜੂੰਗੀ, ਹੈ ਨਾ, ਜਿਵੇਂ ਸਹੇਲੀਆਂ ਨੂੰ ਭੈਣਾਂ ਨੂੰ ਹੁੰਦਾ ਹੀ ਆ, ਉਸੇ ਤਰ੍ਹਾਂ। ਫਿਰ ਕੀ ਹੁੰਦਾ, ਚਾਰ ਮਹੀਨੇ ਦਾ ਵਕਫਾ ਪਾ ਕੇ ਜਸਪਾਲ ਦੇ ਘਰ ਦੇ ਸੁਨੇਹਾ ਦਿੰਦੇ ਆ ਕਿ ਹੁਣ ਸਾਨੂੰ ਵਿਆਹ ਚਾਹੀਦਾ।
ਅੱਛਾ ਜੀ।
ਅਤੇ ਉਹਨਾਂ ਨੇ ਆਪਦੇ ਕਹੇ ਸਮੇਂ ਤੋਂ ਪਹਿਲਾਂ ਵਿਆਹ ਮੰਗ ਲਿਆ ਅਤੇ ਇਹਨਾਂ ਨੇ ਹਾਂ ਕਰਤੀ ਅਤੇ ਘਰ 'ਚ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਹੁਣ ਘਰ 'ਚ ਲੈਂਡਲਾਈਨ ਲੱਗਿਆ ਹੋਇਆ। ਜਸਪਾਲ ਕੁਲਜੀਤ ਨੂੰ ਫੋਨ ਕਰਦਾ ਅਤੇ ਕਦੇ-ਕਦੇ ਵਿੱਚ ਦਵਿੰਦਰ ਨਾਲ ਕੁਲਜੀਤ ਵੀ ਗੱਲ ਕਰਾ ਦਿੰਦੀ ਆ, ਕਿਉਂਕਿ ਦਵਿੰਦਰ ਜਿੰਨੀ ਚੁੱਪ ਕੀਤੀ ਸੀ, ਦੂਸਰੇ ਪਾਸੇ ਕੁਲਜੀਤ ਹਸਮੁਖ ਸੀਗੀ ਅਤੇ ਖੁੱਲ੍ਹੇ ਸੁਭਾਅ ਦੀ ਕੁੜੀ ਸੀਗੀ, ਜਿਹੜੀ ਨਿੱਕੀ ਨਿੱਕੀ ਗੱਲ 'ਤੇ ਜ਼ਿਆਦਾ ਗੌਰ ਨਹੀਂ ਸੀ ਕਰਦੀ। ਜਦੋਂ ਵੀ ਜਸਪਾਲ ਦਾ ਫੋਨ ਆਉਣਾ ਤਾਂ ਕੁਲਜੀਤ ਨੇ ਬੜੀ ਹੱਸਦੀ ਖੇਡਦੀ ਨੇ ਗੱਲ ਕਰਨੀ। ਉਹਨੇ ਦਵਿੰਦਰ ਦੇ ਕੰਨ ਨੂੰ ਵੀ ਧੱਕੇ ਨਾਲ ਫੋਨ ਲਾ ਦੇਣਾ ਵੀ ਸੁਣ ਤੇਰਾ ਜੀਜਾ ਕੀ ਕਹਿ ਰਿਹਾ। ਖੂਬ ਸ਼ਰਾਰਤਾਂ ਕਰਨੀਆਂ। ਦਵਿੰਦਰ ਹੈਲੋ ਹਾਏ ਹਾਲ ਚਾਲ ਪੁੱਛਣ ਤੋਂ ਬਿਨਾਂ ਕੋਈ ਮਜ਼ਾਕ ਤੱਕ ਵੀ ਨਹੀਂ ਸੀ ਕਰਦੀ, ਕੁਛ ਵੀ ਗੱਲ ਨਹੀਂ ਸੀ ਕਹਿੰਦੀ। ਜੋ ਜਸਪਾਲ ਨੇ ਪੁੱਛ ਲਿਆ ਉਹ ਓਨਾ ਹੀ ਜਵਾਬ ਦਿੰਦੀ ਸੀ। ਚਲੋ ਹਾਸੇ ਖੇਡੇ ਹੁੰਦਿਆਂ ਹੁੰਦਿਆਂ ਮਤਲਬ ਵਿਆਹ ਆ ਗਿਆ। ਸਾਲੀ ਦੇ ਜਿੰਨੇ ਫਰਜ਼ ਸੀ ਸਾਰੇ ਦਵਿੰਦਰ ਨੇ ਨਿਭਾਏ, ਜਦ ਕਿ ਬਾਕੀ ਹੋਰ ਵੀ ਸਾਲੀਆਂ ਸੀਗੀਆਂ, ਕਿਉਂਕਿ ਦਵਿੰਦਰ ਕੁਲਜੀਤ ਦੇ ਬਹੁਤ ਨੇੜੇ ਰਹਿ ਚੁੱਕੀ ਸੀਗੀ।
ਤੇ ਕੁਲਜੀਤ ਉਹਨੂੰ ਹੱਸਦੀ ਹੁੰਦੀ ਸੀ ਵੀ ਇਹ ਤਾਂ ਬਿਲਕੁਲ ਸੁੰਨੀ ਆ, ਇਹ ਤਾਂ ਮੂੰਹੋਂ ਗੱਲ ਵੀ ਨਹੀਂ ਕੱਢਦੀ, ਇਹਨੂੰ ਤਾਂ ਵੀ ਜੀਜੇ ਪਾਸੋਂ ਲਾਗ ਵੀ ਨਹੀਂ ਮੰਗਣਾ ਆਉਂਦਾ, ਜਿਵੇਂ ਕਹਿ ਦਿੰਦੇ ਨਾ ਵੀ ਮਜ਼ਾਕ ਕਰਦੇ ਆ ਨਾ ਜੀਜੇ ਸਾਲੀ ਦੇ ਮਜ਼ਾਕ 'ਚ। ਤੇ ਕੀ ਹੁੰਦਾ, ਜਦੋਂ ਵਿਆਹ ਹੁੰਦਾ ਉਦੋਂ ਵੀ ਸਾਰਾ ਕੁਛ ਬਹੁਤ ਸੋਹਣਾ ਮਾਹੌਲ ਰਹਿੰਦਾ, ਆਪਸ 'ਚ ਸ਼ਰਾਰਤਾਂ ਵੀ ਹੁੰਦੀਆਂ ਨੇ, ਪਰ ਦਵਿੰਦਰ ਚੁੱਪ ਹੀ ਰਹਿੰਦੀ ਆ, ਆਪਣੇ ਸੁਭਾਅ ਦੇ ਮੁਤਾਬਕ ਕੋਈ ਸ਼ਰਾਰਤ ਨਹੀਂ ਕਰਦੀ। ਤਾਂ ਕੁਲਜੀਤ ਦਾ ਵਿਆਹ ਹੋ ਜਾਂਦਾ, ਉਹਦੀ ਲਾਈਫ ਸੋਹਣੀ ਚੱਲਣ ਲੱਗ ਜਾਂਦੀ ਆ। ਦਵਿੰਦਰ ਇੱਧਰਲੇ ਪਾਸੇ ਉਹਦੀ ਮਾਸੀ ਦੇਖਦੀ ਆ ਵੀ ਇਹ ਹੁਣ ਹੋਰ ਹਿਸਾਬ ਦੀ ਹੋ ਗਈ।
ਹੂੰ।
ਉਹਨੇ ਸੋਚਿਆ ਵੀ ਇਹ ਫੋਨ 'ਤੇ ਲੱਗੀ ਰਹਿੰਦੀ ਆ ਦਵਿੰਦਰ, ਦਵਿੰਦਰ ਵੀ ਫੋਨ 'ਤੇ ਲੱਗੀ ਰਹਿੰਦੀ ਆ।
ਅੱਛਾ।
ਮਾਸੀ ਨੂੰ ਲੱਗਦਾ ਵੀ ਚੱਲ ਪਹਿਲਾਂ ਦੋ ਜਣੀਆਂ ਸੀਗੀਆਂ, ਵੀ ਚਲੋ ਹੁਣ ਇਕੱਲੀ ਹੋ ਗਈ ਤੇ ਸ਼ਾਇਦ ਤਾਂ ਕਰਕੇ ਵੀ ਚਲੋ ਕੁੜੀਆਂ ਨੇ ਹੈ ਨਾ, ਧੀਆਂ ਧਿਆਣੀਆਂ, ਉਹਨੇ ਵੀ ਜ਼ਿਆਦਾ ਗੱਲ ਨਹੀਂ ਸੋਚੀ। ਇੱਕ ਰਾਤ ਕੀ ਹੁੰਦਾ, ਰਾਤ ਦੇ ਸਾਢੇ ਬਾਰਾਂ ਵਜੇ ਜਸਪਾਲ ਦੇ ਫੋਨ 'ਤੇ ਦਵਿੰਦਰ ਦਾ ਮੈਸੇਜ ਜਾਂਦਾ।
ਅੱਛਾ।
ਦਵਿੰਦਰ ਨੇ ਉਹਨੂੰ ਵੈਸੇ ਜਿਵੇਂ ਵਿਆਹ 'ਚ ਹਾਸਾ ਮਜ਼ਾਕ ਕੀਤਾ, ਉਹਨੇ ਉਸ ਹਿਸਾਬ ਨਾਲ ਦੇਖਿਆ ਤਾਂ ਉਹਨੂੰ ਹੈਰਾਨੀ ਹੋਈ ਵੀ ਦਵਿੰਦਰ ਦਾ ਮੈਸੇਜ ਹੈ। ਉਹਨੂੰ ਵਿਆਹ ਵੇਲੇ ਕੁੜੀਆਂ 'ਚ ਭੁਲੇਖਾ ਵੀ ਸੀ, ਹੋ ਸਕਦਾ ਕਿਸੇ ਹੋਰ ਨੇ ਮੈਸੇਜ ਕੀਤਾ ਹੋਵੇ, ਜਦ ਕਿ ਕੁਲਜੀਤ ਦੇ ਫੋਨ 'ਤੇ ਮੈਸੇਜ ਜਾਣਾ ਚਾਹੀਦਾ ਸੀ, ਉਹ ਮੈਸੇਜ ਜਾਂਦਾ ਗਾ ਜਸਪਾਲ ਦੇ ਫੋਨ 'ਤੇ, ਕੁਲਜੀਤ ਦੇ ਪਤੀ ਦੇ ਫੋਨ 'ਤੇ।
ਹੂੰ।
ਰਾਤ ਨੂੰ ਸਾਢੇ ਬਾਰਾਂ ਵਜੇ ਕਿਸੇ ਕੁੜੀ ਦਾ ਮੈਸੇਜ ਆਉਣਾ ਇਸ ਤਰ੍ਹਾਂ, ਤਾਂ ਕੁਲਜੀਤ ਜਿਹੜੀ ਖੁੱਲ੍ਹੇ ਸੁਭਾਅ ਦੀ ਸੀ ਉਹ ਦੇਖ ਹੀ ਰਹੀ ਸੀਗੀ। ਉਹਨੇ ਆਪਣੇ ਉਹਦੇ ਹਸਬੈਂਡ ਨੇ ਕਿਹਾ ਵੀ ਇੱਦਾਂ ਕਰਕੇ ਦਵਿੰਦਰ ਦਾ ਮੈਨੂੰ ਮੈਸੇਜ ਆਇਆ ਵੀ ਤੁਸੀਂ ਵੀ ਆਪਣਾ ਫੋਨ ਚੈੱਕ ਕਰੋ। ਉਹ ਕਹਿੰਦੀ ਕੋਈ ਨਾ, ਤੁਹਾਨੂੰ ਕਰ ਲਿਆ ਮੈਨੂੰ ਕਰ ਲਿਆ ਵੀ ਇੱਕੋ ਗੱਲ ਆ, ਕੋਈ ਗੱਲ ਨਹੀਂ ਆ। ਉਹ ਹੱਸ ਪਈ, ਕਹਿੰਦੀ ਵੀ ਇਹ ਸੁੰਨੀ ਜੀ ਨੇ ਵੀ ਅੱਧੀ ਰਾਤੋਂ ਮੈਸੇਜ ਕਿਉਂ ਕੀਤਾ, ਕਿਉਂਕਿ ਉੱਥੇ ਜਸਪਾਲ ਥੋੜ੍ਹਾ ਜਿਹਾ ਇਨਸਿਕਿਉਰ ਹੋ ਗਿਆ ਸੀਗਾ ਵੀ ਮੈਨੂੰ ਕਿਉਂ ਮੈਸੇਜ ਆਇਆ।
ਕੀ ਮੈਸੇਜ ਸੀ?
ਉਹਨੇ ਸਿਰਫ ਹਾਲ ਚਾਲ ਪੁੱਛਿਆ ਸੀਗਾ।
ਅੱਛਾ।
ਔਰ ਜਸਪਾਲ ਇਹ ਸੋਚੀ ਪੈ ਗਿਆ ਵੀ ਰਾਤ ਨੂੰ ਮੈਸੇਜ ਕੀਤਾ, ਹਾਲ ਚਾਲ ਪੁੱਛਿਆ, ਵੀ ਉੱਦਾਂ ਤਾਂ ਉਹ ਮੈਂ ਕਦੇ ਕੁਸਕਦੀ ਵੀ ਨਹੀਂ ਵੇਖੀ ਇੱਦਾਂ, ਹੈ ਨਾ।
ਹੂੰ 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 ਹੂੰ।
ਅਤੇ ਇੱਧਰ ਕੁਲਜੀਤ ਨੇ ਵੀ ਇਸ ਗੱਲ ਨੂੰ ਬਹੁਤ ਹਲਕੇ 'ਚ ਲਿਆ ਵੀ ਕੋਈ ਗੱਲ ਨਹੀਂ ਆ, ਹੋ ਜਾਂਦਾ ਗੱਲ, ਕਰ ਹੀ ਲੈਂਦੇ ਹਾਂ ਆਪਾਂ ਇੱਕ ਦੂਸਰੇ ਨੂੰ ਮੈਸੇਜ। ਫੇਰ ਕੀ ਹੁੰਦਾ, ਕੁਲਜੀਤ ਇਸ ਗੱਲ ਵੱਲ ਧਿਆਨ ਨਹੀਂ ਦਿੰਦੀ, ਪਰ ਉਹਨੂੰ ਆਪਣੇ ਪਤੀ ਦਾ ਲਹਿਜ਼ਾ ਬਦਲਦਾ ਬਦਲਦਾ ਨਜ਼ਰ ਆਉਂਦਾ।
ਦਿਨ ਪ੍ਰਤੀ ਦਿਨ।
ਦਿਨ ਪ੍ਰਤੀ ਦਿਨ। ਉਹ ਪਿੰਡ ਵੀ ਆ ਕੇ ਜਾਂਦੀ ਆ, ਜਦੋਂ ਪਿੰਡ ਆਉਂਦੀ ਆ ਤਾਂ ਉਹ ਦਵਿੰਦਰ ਨੂੰ ਹੱਸਦੀ ਹੱਸਦੀ ਕਹਿੰਦੀ ਆ ਵੀ ਤੇਰਾ ਜੀਜਾ ਤੇਰੀਆਂ ਗੱਲਾਂ ਬਹੁਤ ਕਰਦਾ, ਵੀ ਕੀ ਗੱਲ ਆ ਮੈਨੂੰ ਵੀ ਦੱਸ ਦਿਆ ਕਰੋ, ਮੈਂ ਵੀ ਹੱਸ ਪਿਆ ਕਰਾਂ, ਮੈਂ ਵੀ ਤੁਹਾਡੀ ਗੱਲ ਸੁਣ ਲਿਆ ਕਰਾਂ।
ਹੂੰ।
ਹੁਣ ਕੁਲਜੀਤ ਨੇ ਇਹ ਗੱਲ ਤਾਂ ਸੁਭਾਈ ਕੇ ਕੀਤੀ ਆ, ਪਰ ਕਹਿੰਦੇ ਹੁੰਦੇ ਜਿਹੜੇ ਬੰਦੇ ਦੇ ਮਨ 'ਚ ਚੋਰ ਹੋਵੇ ਉਹਦੇ ਚਿਹਰੇ ਦੇ ਭਾਵ ਨਾਲ ਨਹੀਂ ਮਿਲਦੇ ਹੁੰਦੇ। ਕੁਲਜੀਤ ਨੇ ਜਦੋਂ ਦਵਿੰਦਰ ਦਾ ਚਿਹਰਾ ਦੇਖਿਆ ਨਾ, ਉਹਨੂੰ ਇੱਕ ਬ ਇੱਕਦਮ ਤਾਂ ਝਟਕਾ ਜਿਹਾ ਲੱਗਿਆ ਵੀ ਦਵਿੰਦਰ ਦੀ ਜਿਵੇਂ ਕੋਈ ਚੋਰੀ ਫੜੀ ਗਈ ਹੁੰਦੀ ਆ।
ਅੱਛਾ।
ਕਿਉਂਕਿ ਇਸ ਗੱਲ ਪਿੱਛੇ ਗੱਲ ਇਹ ਸੀਗੀ ਕਿ ਦਵਿੰਦਰ ਤੇ ਜਸਪਾਲ ਦਾ ਰਾਬਤਾ ਚੰਗਾ ਹੋ ਗਿਆ ਸੀਗਾ, ਉਹਨਾਂ ਦੀ ਆਪਸ 'ਚ ਗੱਲਬਾਤ ਹੋਣੀ ਸ਼ੁਰੂ ਹੋ ਗਈ ਸੀਗੀ।
ਅੱਛਾ। ਜੀਜੇ ਸਾਲੀ ਦੀ।
ਹਾਂ, ਕੁਲਜੀਤ ਜਿਵੇਂ ਖੁੱਲ੍ਹੇ ਸੁਭਾਅ ਦੀ ਸੀਗੀ ਤੇ ਉਹ ਜ਼ਿਆਦਾ ਧਿਆਨ ਨਹੀਂ ਸੀ ਦਿੰਦੀ।
ਅੱਛਾ।
ਆਪਦੇ ਜੀਜੇ ਜਸਪਾਲ ਦੇ ਘਰ ਆਏ ਤੋਂ ਨਹੀਂ ਉਹ ਬੋਲੀ, ਬਸ ਉਹਨਾਂ ਦੀਆਂ ਫੋਨ 'ਤੇ ਗੱਲਾਂ ਹੁੰਦੀਆਂ ਸੀ।
ਅੱਛਾ, ਜਦੋਂ ਕਈ ਵਾਰ ਜਸਪਾਲ ਸਹੁਰੇ ਆਉਂਦਾ ਤਾਂ ਉਦੋਂ ਉਹ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਕਰਦਾ ਸੀ?
ਬਿਲਕੁਲ ਵੀ ਕੋਈ ਗੱਲਬਾਤ ਨਹੀਂ ਕਰਦੀ। ਜਸਪਾਲ ਹਾਲਾਂਕਿ ਉਹਨੂੰ ਹਾਲ ਚਾਲ ਪੁੱਛਦਾ, ਜਿਵੇਂ ਜੀਜੇ ਸਾਲੀਆਂ ਨਾਲ ਗੱਲ ਕਰਦੇ ਆ, ਹਾਸਾ ਮਜ਼ਾਕ ਕਰਦੇ ਆ, ਤੇ ਦਵਿੰਦਰ ਅੱਖ ਵੀ ਨਹੀਂ ਚੱਕ ਕੇ ਦੇਖਦੀ ਹੁੰਦੀ ਤੇ ਸਤਿ ਸ਼੍ਰੀ ਅਕਾਲ ਤੋਂ ਬਿਨਾਂ ਕੋਈ ਜਵਾਬ ਵੀ ਨਹੀਂ ਦਿੰਦੀ ਹੁੰਦੀ।
ਪਰ ਦੂਸਰੇ ਪਾਸੇ ਜਿਹੜਾ ਰੂਪ ਕੁਲਜੀਤ ਦਵਿੰਦਰ ਦਾ ਦੇਖ ਰਹੀ ਆ, ਉਹ ਉਹ ਉਹਨੂੰ ਤੰਗ ਕਰ ਰਿਹਾ ਵੀ ਇਹ ਕੀ ਹੋ ਰਿਹਾ। ਇੱਕ ਰਾਤ ਕੀ ਹੁੰਦਾ ਫੇਰ, ਜਦੋਂ ਕੁਲਜੀਤ ਇੱਧਰੋਂ ਵਾਪਸ ਜਾਂਦੀ ਆ, ਹੁਣ ਜਸਪਾਲ ਦੇ ਫੋਨ ਤੇ ਰਾਤ ਨੂੰ ਦਵਿੰਦਰ ਦਾ ਮੈਸੇਜ ਆਉਂਦਾ, ਜਿਹਦੇ 'ਚ ਇਹ ਲਿਖਿਆ ਹੁੰਦਾ ਵੀ ਜੇ ਆਪਾਂ ਸਾਹਮਣੇ ਨਹੀਂ ਗੱਲ ਕਰ ਸਕਦੇ, ਘੱਟੋ ਘੱਟ ਫੋਨ ਤੇ ਤਾਂ ਦੇਰ ਰਾਤ ਤੱਕ ਗੱਲ ਕਰ ਹੀ ਸਕਦੇ ਆ ਨਾ।
ਅੱਛਾ,
ਕੁਲਜੀਤ ਨੇ ਜਦੋਂ ਇਹ ਮੈਸੇਜ ਪੜ੍ਹਿਆ, ਉਹਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਵੀ ਆਹ ਕੀ ਹੋ ਗਿਆ।
ਜਸਪਾਲ ਸੁੱਤਾ ਪਿਆ ਸੀ?
ਜਸਪਾਲ ਸੁੱਤਾ ਪਿਆ ਸੀ। ਜਦੋਂ ਕੁਲਜੀਤ ਉੱਠ ਕੇ ਬੈਠ ਗਈ ਤਾਂ ਜਸਪਾਲ ਦੀ ਵੀ ਅੱਖ ਖੁੱਲੀ ਤੇ ਉਹਨੇ ਦੇਖਿਆ ਜਸਪਾਲ ਦਾ ਫੋਨ ਕੁਲਜੀਤ ਦੇ ਹੱਥ ਵਿੱਚ ਸੀ। ਉਹਨੂੰ ਪਸੀਨੇ ਛੁੱਟ ਗਏ ਵੀ ਆਹ ਕੀ ਹੋ ਗਿਆ।
ਹੂੰ।
ਤੇ ਕੁਲਜੀਤ ਨੇ ਫੋਨ ਜਸਪਾਲ ਨੂੰ ਫੜਾਤਾ, ਕਹਿੰਦੀ ਤੁਹਾਡਾ ਮੈਸੇਜ ਆ, ਕੋਈ ਦੋਸਤ ਗੱਲ ਕਰ ਰਿਹਾ। ਉਸ ਸਮੇਂ ਜਸਪਾਲ ਇਸ ਸਥਿਤੀ 'ਚ ਫਸ ਚੁੱਕਾ ਸੀ, ਉਹਨੇ ਨੀਂਦ ਦੇ ਬਹਾਨੇ ਦੇ ਨਾਲ ਫੋਨ ਉਸੇ ਤਰ੍ਹਾਂ ਰੱਖਤਾ। ਉਹ ਤਾਂ ਫੇਰ ਦੁਬਾਰਾ ਨੀਂਦ 'ਚ ਸੌਂ ਗਿਆ, ਪਰ ਕੁਲਜੀਤ ਦੀ ਸਾਰੀ ਰਾਤ ਨੀਂਦ ਉੱਡੀ ਰਹੀ।
ਨਹੀਂ, ਉਹਨੂੰ ਪਤਾ ਸੀ ਮੇਰੀ ਭੈਣ ਹੀ ਹੈ ਇਹ।
ਹਾਂ, ਉਹਨੇ ਦਵਿੰਦਰ ਦੇ ਹਾਲ ਚਾਲ ਵਾਲੇ ਮੈਸੇਜ ਤਾਂ ਵੇਖੇ ਸੀ, ਉਹ ਇਗਨੋਰ ਕਰਦੀ ਆਈ ਸੀ, ਪਰ ਇਹ ਜਿਹੜਾ ਮੈਸੇਜ ਸੀਗਾ ਇਹ ਵਾਕਈ ਹਿਲਾ ਦੇਣ ਵਾਲਾ ਸੀਗਾ। ਤੇ ਕੁਲਜੀਤ ਨੂੰ ਜਦੋਂ ਦਿਨ ਚੜ੍ਹਦਾ, ਉਹ ਸਾਰੀ ਰਾਤ ਨਹੀਂ ਸੌਂਦੀ ਤੇ ਸਵੇਰੇ ਉੱਠ ਕੇ ਇਹ ਸੋਚਦੀ ਆ ਵੀ ਉਹ ਦਵਿੰਦਰ ਨੂੰ ਫੋਨ ਕਰਕੇ ਪੁੱਛੇ ਵੀ ਦਵਿੰਦਰ ਕੀ ਗੱਲ ਆ, ਵੀ ਤੂੰ ਤੁਹਾਡਾ ਕੀ ਮਜ਼ਾਕ ਚੱਲਦਾ। ਫਿਰ ਕੁਲਜੀਤ ਇਹੀ ਗੱਲ ਆਪਣੇ ਮਾਮੇ ਦੀ ਕੁੜੀ ਨਾਲ ਸਾਂਝੀ ਕਰਦੀ ਆ ਵੀ ਇਦਾਂ ਕਰਕੇ ਵੀ ਜਸਪਾਲ ਨੂੰ ਦਵਿੰਦਰ ਮੈਸੇਜ ਕਰਦੀ ਆ।
ਅੱਛਾ।
ਉਹਨੇ ਇਹ ਗੱਲ ਕਹੀ, ਕਹਿੰਦੀ ਤੂੰ ਉਹਦੇ ਸੁੰਨੀ ਜੀ ਤੇ ਭਰੋਸਾ ਨਾ ਕਰੀ, ਕਹਿੰਦੀ ਇਹੋ ਜਿਹੀਆਂ ਬਹੁਤ ਤੇਜ਼ ਹੁੰਦੀਆਂ, ਵੀ ਤੂੰ ਥੋੜ੍ਹਾ ਜਿਹਾ ਧਿਆਨ ਰੱਖ। ਖੁੱਲੇ ਸੁਭਾਅ ਦੇ ਹੋਣਾ, ਬੇਬਾਕ ਹੋਣਾ ਗੱਲ ਵੱਖਰੀ ਆ, ਪਰ ਔਰਤ ਨੂੰ ਆਪਣੇ ਮਰਦ ਪ੍ਰਤੀ ਇੰਨਾ ਕੁ ਧਿਆਨ ਤਾਂ ਰੱਖਣਾ ਚਾਹੀਦਾ ਵੀ ਗੱਲ ਕਿੱਥੋਂ ਕਿਵੇਂ ਕੀ ਹੋ ਰਹੀ ਆ, ਹਨਾ। ਉਹਨੇ ਬਹੁਤ ਸਮਝਦਾਰੀ ਨਾਲ ਸਮਝਾਇਆ। ਕੁਲਜੀਤ ਨੇ ਗੱਲ ਸਮਝ ਤਾਂ ਲਈ, ਪਰ ਉਹਦੇ ਅੰਦਰ ਇਹ ਚੀਜ਼ ਬੜੀ ਉਹਨੂੰ ਤੰਗ ਕਰਨ ਲੱਗੀ ਵੀ ਦਵਿੰਦਰ ਇਦਾਂ ਦੇ ਮੈਸੇਜ ਮੇਰੇ ਪਤੀ ਨੂੰ ਕਿਉਂ ਕਰਦੀ ਆ।
ਅੱਛਾ।
ਚਲੋ ਇਹ ਸਮਾਂ ਚੱਲਦਾ ਰਹਿੰਦਾ, ਜਸਪਾਲ ਡਿਊਟੀ 'ਤੇ ਹੁੰਦਾ ਅਦਰ ਸਟੇਟ ਦੇ ਵਿੱਚ, ਅਤੇ ਉਹ ਜਦੋਂ ਵੀ ਆਉਂਦਾ ਦਵਿੰਦਰ ਉੱਥੇ ਹੀ ਹੁੰਦੀ ਆ, ਅਤੇ ਫਿਰ ਉਹਨਾਂ ਦੀਆਂ ਗੱਲਾਂ ਬਾਤਾਂ ਥੋੜ੍ਹੀਆਂ ਜਿਹੀਆਂ ਸਾਹਮਣੇ ਆਉਣੀਆਂ ਸ਼ੁਰੂ ਹੋ ਜਾਂਦੀਆਂ, ਹਾਸੇ ਮਜ਼ਾਕ ਵੀ। ਔਰ ਕੁਲਜੀਤ ਨੂੰ ਇਹ ਸੀਗਾ ਵੀ ਦਵਿੰਦਰ ਤਾਂ ਕਦੇ ਬੋਲਦੀ ਨਹੀਂ, ਪਰ ਜਦੋਂ ਉਹਨੇ ਇੱਕ ਕਹਿੰਦੇ ਹੁੰਦੇ ਖੁਸ਼ੀ ਦੇ ਰੌਂ ਦੇ ਵਿੱਚ ਦਵਿੰਦਰ ਦਾ ਚਿਹਰਾ ਜਸਪਾਲ ਨੂੰ ਦੇਖ ਕੇ ਚਮਕਦਾ ਦੇਖਿਆ ਨਾ, ਤਾਂ ਉਹਨੂੰ ਫਿਰ ਕਲੀਅਰ ਹੋਣਾ ਸ਼ੁਰੂ ਹੋ ਗਿਆ ਵੀ ਗੱਲ ਵਿਚਲੀ ਕੁਛ ਹੋਰ ਆ। ਜਸਪਾਲ ਉਹਦੇ ਸਾਹਮਣੇ ਇਸ ਤਰ੍ਹਾਂ ਰਹਿੰਦਾ ਕਿ ਕੁਲਜੀਤ ਕਿਸੇ ਵੀ ਤਰ੍ਹਾਂ ਦੀ ਗੱਲ ਉਹਦੇ ਨਾਲ ਕਰੇ ਹੀ ਨਾ, ਉਹਨੂੰ ਜਾਣਬੁੱਝ ਕੇ ਹੱਸਣਿਆਂ ਪਸਣਿਆਂ ਚ ਲਾਈ ਰੱਖਦਾ। ਤੇ ਫਿਰ ਕੁਲਜੀਤ ਨੇ ਇੱਕ ਦਿਨ ਉਹਨੂੰ ਇਹ ਗੱਲ ਕਹੀ, ਕਹਿੰਦੀ ਵੀ ਤੁਸੀਂ ਇੰਨੀ ਦੇਰ ਬਾਅਦ ਆਉਂਦੇ ਹੋ, ਵੀ ਮੈਂ ਵੀ ਉੱਥੇ ਚੱਲ ਪੈਂਦੀ ਹਾਂ ਤੁਹਾਡੇ ਨਾਲ। ਤਾਂ ਜਸਪਾਲ ਕਹਿੰਦਾ ਵੀ ਮੈਂ ਕੋਸ਼ਿਸ਼ ਕਰਦਾ ਕਿ ਮੇਰੀ ਟਰਾਂਸਫਰ ਇੱਧਰ ਹੋ ਜਾਏ, ਵੀ ਮੈਂ ਤੈਨੂੰ ਉੱਧਰ ਨਹੀਂ ਲੈ ਕੇ ਜਾ ਸਕਦਾ, ਘਰੇ ਵੀ ਔਖਾ ਹੈਗਾ, ਹਨਾ। ਹੁਣ ਜਸਪਾਲ ਦੇ ਮਨ ਦੇ ਵਿੱਚ ਚੋਰ ਹੈ, ਉਹਨੂੰ ਇਹ ਸੀ ਵੀ ਜਿਹੜੀਆਂ ਖੁੱਲੀਆਂ ਗੱਲਾਂ ਓਡੀ ਦੂਰ ਬਹਿ ਕੇ ਦਵਿੰਦਰ ਨਾਲ ਹੁੰਦੀਆਂ ਉਹ ਘਰ 'ਚ ਹੋਣੀਆਂ ਹੀ ਨਹੀਂ, ਕਿਉਂਕਿ ਉਹਨਾਂ ਦਾ ਇਸ਼ਕ ਉਸ ਸਮੇਂ ਜ਼ੋਰਾਂ 'ਤੇ ਚੜ੍ਹ ਚੁੱਕਾ ਸੀਗਾ। ਉਹਨਾਂ ਨੂੰ ਮਤਲਬ ਕਲੀਅਰ ਹੋ ਚੁੱਕਾ ਸੀਗਾ ਵੀ ਹੁਣ ਉਹ ਦੋਨੋਂ ਇੱਕ ਦੂਜੇ ਲਈ ਜਿਉਣਗੇ, ਪਰ ਇਸ ਗੱਲ ਤੋਂ ਕੁਲਜੀਤ ਨੂੰ ਬਿਲਕੁਲ ਵੀ ਨਹੀਂ ਸੀ ਕੋਈ ਖਬਰ।
ਹੂੰ।
ਕੁਲਜੀਤ ਨੂੰ ਬਿਲਕੁਲ ਇੱਦਾਂ ਸੀ, ਬਸ ਉਹਦੇ ਉਹਨੂੰ ਇੱਕ ਚੀਜ਼ ਦਾ ਧੁੜਕੂ ਲੱਗਾ ਹੋਇਆ ਸੀ ਵੀ ਇਹ ਹੋ ਕੀ ਰਿਹਾ, ਮੇਰੇ ਸਾਹਮਣੇ ਸੱਚ ਕਿਉਂ ਨਹੀਂ ਆ ਰਿਹਾ।
ਹੂੰ।
ਕਿਉਂਕਿ ਕੁਲਜੀਤ ਨੇ ਖੁਦ ਵੀ ਕੋਸ਼ਿਸ਼ ਨਹੀਂ ਕੀਤੀ ਕਿ ਉਹ ਜਾਣੇ।
ਉਹਨੇ ਦੱਸਿਆ ਕਿ ਇੱਦਾਂ ਕਰਕੇ ਹੁਣ ਮੈਨੂੰ ਤੁਹਾਡੀ ਕੇਅਰ ਦੀ ਜ਼ਰੂਰਤ ਆ, ਵੀ ਮੈਂ ਬੱਚੇ ਦੀ ਮਾਂ ਬਣਨ ਵਾਲੀ ਆ। ਉਹਨੇ ਕਿਹਾ ਕਿ ਤੁਸੀਂ ਦਵਿੰਦਰ ਨੂੰ ਬੁਲਾ ਲਓ ਜਾਂ ਫਿਰ ਤੁਹਾਨੂੰ ਉੱਥੇ ਛੱਡ ਦਿੰਦੇ ਆ, ਵੀ ਤੁਸੀਂ ਉੱਥੇ ਰਹੋਗੇ, ਦਵਿੰਦਰ ਤੁਹਾਡੀ ਕੇਅਰ ਕਰ ਲੂਗੀ, ਮੈਂ ਵੀ ਗੇੜਾ ਮਾਰ ਲਿਆ ਕਰੂੰ।
ਹੂੰ।
ਤਾਂ ਕੁਲਜੀਤ ਨੇ ਉਸ ਸਮੇਂ ਇਹ ਗੱਲ ਕਹਿਤੀ, ਕਹਿੰਦੀ ਕੋਈ ਨਾ, ਦਵਿੰਦਰ ਨੇ ਕੇਅਰ ਮੇਰੀ ਤਾਂ ਕਾਹਦੀ ਕਰਨੀ, ਤੁਹਾਡੀ ਵੀ ਕਰਨੀ ਆ, ਹਨਾ। ਤਾਂ ਉਹਨੂੰ ਸੱਚੀ ਇਹ ਚੀਜ਼ ਦਾ ਇੱਕ ਝਟਕਾ ਲੱਗ ਗਿਆ, ਜਿਵੇਂ ਚੋਰੀ ਫੜੀ ਗਈ ਹੁੰਦੀ ਆ।
ਹੂੰ।
ਉਹ ਕਹਿੰਦਾ ਕੁਲਜੀਤ ਤੇਰਾ ਦਿਮਾਗ ਖਰਾਬ ਹੋਣ ਲੱਗ ਗਿਆ ਮੈਨੂੰ ਲੱਗਦਾ, ਮੇਰੀ ਐਸੀ ਕੋਈ ਵੀ ਗੱਲਬਾਤ ਨਹੀਂ, ਤੇਰਾ ਜਿਵੇਂ ਮਨ ਕਰਦਾ ਕਰ, ਵੀ ਪਰ ਮੇਰੀ ਜਦੋਂ ਟਰਾਂਸਫਰ ਹੋਊਗੀ ਮੈਂ ਉਦੋਂ ਹੀ ਤੇਰੇ ਕੋਲ ਆਊਂਗਾ।
ਅੱਛਾ, ਫਿਰ?
ਤੇ ਇਸ ਤੋਂ ਬਾਅਦ ਕੀ ਹੁੰਦਾ, ਜਿਹੜੀ ਦਵਿੰਦਰ ਹੈ ਉਹ ਤਾਂ ਆਪਦੇ ਉੱਥੇ ਮਾਸੀ ਦੇ ਘਰ ਹੀ ਹੁੰਦੀ ਆ, ਕੁਲਜੀਤ ਉੱਥੋਂ ਉੱਥੇ ਆ ਜਾਂਦੀ ਆ। ਉਹਦੀ ਪ੍ਰੈਗਨੈਂਸੀ ਦੀ ਸਾਰੀ ਕੇਅਰ ਦਵਿੰਦਰ ਕਰਦੀ ਆ ਨਾਲ ਰਹਿ ਕੇ, ਸਾਰਾ ਕੁਝ ਵਧੀਆ ਚੱਲ ਰਿਹਾ ਹੁੰਦਾ।
ਅੱਛਾ।
ਤੇ ਵਿੱਚ ਦੀ ਜਸਪਾਲ ਚੱਕਰ ਵੀ ਕੱਟਦਾ, ਦੋ ਚਾਰ ਦਿਨ ਰਹਿ ਕੇ ਵੀ ਜਾਂਦਾ, ਪਰ ਕੁਲਜੀਤ ਦੋਨਾਂ ਨੂੰ ਨੋਟ ਕਰਦੀ ਹੁੰਦੀ ਆ, ਉਹਨਾਂ ਦੇ ਵਿੱਚ ਥੋੜ੍ਹੀ ਥੋੜ੍ਹੀ ਘੁਸਰ ਮੁਸਰ ਇਸ਼ਾਰਿਆਂ 'ਚ ਕੋਈ ਨਾ ਕੋਈ ਗੱਲਬਾਤ ਹੁੰਦੀ ਰਹਿੰਦੀ ਆ। ਇੱਕ ਦਿਨ ਜਸਪਾਲ ਕੁਲਜੀਤ ਵਾਸਤੇ ਬਾਹਰੋਂ ਦਵਾਈਆਂ ਲੈ ਕੇ ਆਉਂਦਾ, ਉਹ ਕਹਿੰਦਾ ਕਿ ਦਵਿੰਦਰ ਇਹਨੂੰ ਧਿਆਨ ਨਾਲ ਦਵਾਈਆਂ ਦੇਈਂ। ਦੂਸਰੇ ਪਾਸੇ ਕੁਲਜੀਤ ਨੂੰ ਇੱਕ ਡਰ ਅੰਦਰੋਂ ਅੰਦਰੀ ਮਹਿਸੂਸ ਹੁੰਦਾ ਵੀ ਕਹਾਣੀ ਵਿਗੜ ਨਾ ਜਾਵੇ ਕਿਤੇ। ਕਹਾਣੀ ਵਿਗੜੀ ਪਈ ਸੀ, ਪਰ ਕੁਲਜੀਤ ਦਾ ਮਨ ਨਹੀਂ ਸੀ ਮੰਨ ਰਿਹਾ। ਕੁਛ ਮੰਨ ਵੀ ਗਿਆ ਸੀ, ਕੁਛ ਮੰਨ ਵੀ ਨਹੀਂ ਸੀ ਰਿਹਾ, ਪਰ ਉਹ ਜ਼ਿਆਦਾ ਧਿਆਨ ਆਪਣੇ ਬੱਚੇ ਵੱਲ ਦੇ ਰਹੀ ਸੀ।
ਹੂੰ।
ਉਹ ਇੱਕ ਐਸੀ ਸਥਿਤੀ ਦੇ ਵਿੱਚ ਸੀਗੀ, ਕਹਿੰਦੇ ਹੁੰਦਾ ਜਿੱਥੇ ਔਰਤ ਦਾ ਮਰਨ ਹੋਣ ਵਾਲਾ ਕੰਮ ਹੋ ਜਾਂਦਾ, ਇੱਕ ਨਵਾਂ ਜੀ ਆ ਰਿਹਾ, ਜਿਹਦੇ ਸਿਰ 'ਤੇ ਉਹ ਆਈ ਆ, ਉਹ ਉਹਦੇ ਹੱਥਾਂ 'ਚੋਂ ਜਾ ਰਿਹਾ। ਤਾਂ ਜਦੋਂ ਦਵਿੰਦਰ ਨੇ ਮਤਲਬ ਉਹਦੇ ਨਾਲ ਰਾਬਤੇ ਦੇ ਰਾਬਤਾ ਬਹੁਤ ਹੀ ਜ਼ਿਆਦਾ ਵਧਾ ਲਿਆ, ਦੋ ਚਾਰ ਵਾਰ ਉਹਨੇ ਆਪਦੇ ਹੀ ਕਮਰੇ ਦੇ ਵਿੱਚ ਦਵਿੰਦਰ ਤੇ ਜਸਪਾਲ ਨੂੰ ਅਜੀਬ ਢੰਗ ਨਾਲ ਬੈਠਿਆਂ ਗੱਲਾਂ ਕਰਦਿਆਂ ਵੀ ਵੇਖ ਲਿਆ। ਹੁਣ ਤੁਸੀਂ ਵੇਖੋ ਵੀ ਇਹ ਹੈਰਾਨੀ ਵਾਲੀ ਗੱਲ ਆ, ਜਿਹੜੀ ਕੁੜੀ ਸਤਿ ਸ਼੍ਰੀ ਅਕਾਲ ਤੋਂ ਬਿਨਾਂ ਮੂੰਹ ਨਹੀਂ ਉੱਪਰ ਚੱਕਦੀ, ਉਹ ਆਪਣੇ ਜੀਜੇ ਕੋਲ ਬੈਠ ਕੇ ਹੱਸ ਹੱਸ ਕੇ ਗੱਲਾਂ ਕਰ ਰਹੀ ਆ। ਤੇ ਕੁਲਜੀਤ ਨੂੰ ਇਹ ਗੱਲ ਕਲੀਅਰ ਹੋਣ ਲੱਗ ਗਈ, ਉਹਨੇ ਕਿਸੇ ਨਾਲ ਗੱਲ ਨਹੀਂ ਕੀਤੀ, ਉਹਨੇ ਇਹੀ ਗੱਲ ਆਪਣੇ ਮਾਮੇ ਦੀ ਕੁੜੀ ਨਾਲ ਫੇਰ ਕੀਤੀ।
ਹੂੰ।
ਉਹਨੇ ਕਿਹਾ ਵੀ ਹੁਣ ਤਾਂ ਤੇਰੇ ਸਿਰ ਤੋਂ ਪਾਣੀ ਨਿਕਲ ਗਿਆ, ਵੀ ਪੁਲਾਂ ਚੋਂ ਦੀ ਪਾਣੀ ਨਿਕਲ ਗਿਆ, ਤੂੰ ਤਬਾਹੀ ਦੇ ਰਾਹ 'ਤੇ ਨਾ ਜਾ, ਤੂੰ ਸਮਝ ਇਸ ਗੱਲ ਨੂੰ।
ਹੂੰ।
ਤਾਂ ਕੁਲਜੀਤ ਕਹਿ ਰਹੀ ਹੈ ਵੀ ਕੋਈ ਨਾ, ਕਹਿੰਦੀ ਮੈਂ ਗੱਲ ਤਾਂ ਕਰੂੰਗੀ, ਮੇਰਾ ਬੱਚਾ ਹੋ ਲੈਣ ਦਿਓ, ਮੈਂ ਜ਼ਰੂਰ ਗੱਲ ਕਰੂੰਗੀ ਵੀ ਇਹ ਹੋ ਕੀ ਰਿਹਾ, ਹੈ ਨਾ। ਕਹਿੰਦੀ ਮੈਂ ਵੀ ਆਪਦੇ ਬੱਚੇ 'ਤੇ ਕੋਈ ਅਸਰ ਨਹੀਂ ਪਾਉਣਾ ਚਾਹੁੰਦੀ ਇਸ ਸਿਆਪੇ 'ਚ ਪੈ ਕੇ। ਚਲੋ ਕੁਲਜੀਤ ਬਹੁਤ ਬਰਦਾਸ਼ਤ ਕਰਦੀ ਆ ਅਤੇ ਦਵਿੰਦਰ ਅਤੇ ਜਸਪਾਲ ਕਾਫੀ ਹੱਦਾਂ ਪਾਰ ਕਰ ਚੁੱਕੇ ਹੁੰਦੇ ਆ। ਫਿਰ ਕੀ ਹੁੰਦਾ, ਇੱਕ ਉਹ ਸਮਾਂ ਆਉਂਦਾ ਜਦੋਂ ਕੁਲਜੀਤ ਨੇ ਬੱਚੇ ਨੂੰ ਜਨਮ ਦੇਣਾ ਹੁੰਦਾ। ਹਰਜੀਤ ਨੂੰ ਫੋਨ ਜਾਂਦਾ ਵੀ ਇਹਨਾਂ ਤਰੀਕਾਂ ਦੇ ਵਿੱਚ ਬੱਚੇ ਦਾ ਜਨਮ ਹੋਣਾ, ਤੇਰਾ ਆਉਣਾ ਬਹੁਤ ਲਾਜ਼ਮੀ ਆ। ਔਰ ਕੁਲਜੀਤ ਦਾ ਪਤੀ ਜਸਪਾਲ ਦਵਿੰਦਰ ਦੇ ਕਹੇ ਅਨੁਸਾਰ ਚੱਲ ਰਿਹਾ ਹੁੰਦਾ। ਉਹ ਕਹਿ ਰਹੀ ਆ ਕਿ ਤੂੰ ਅੱਗੇ ਪਿੱਛੇ ਕਰਕੇ ਆਈ, ਉਹਨਾਂ ਦਿਨਾਂ 'ਚ ਨਾ ਆਈ। ਔਰ ਉਹੀ ਗੱਲ ਹੁੰਦੀ ਆ, ਜਸਪਾਲ ਦਵਿੰਦਰ ਨੂੰ ਕਹਿੰਦਾ ਵੀ ਤੂੰ ਦਵਾਈਆਂ ਟਾਈਮ 'ਤੇ ਉਹਨੂੰ ਦੇਈ ਚੱਲੀ, ਮੇਰਾ ਜਿਵੇਂ ਵੀ ਛੁੱਟੀ ਦਾ ਬਣ ਗਿਆ ਮੈਂ ਜ਼ਰੂਰ ਆਊਂਗਾ। ਕੁਲਜੀਤ ਕਹਿ ਰਹੀ ਹੈ, ਕਹਿੰਦੀ ਜੇ ਤੁਹਾਨੂੰ ਫੈਮਿਲੀ ਲਈ ਸਮਾਂ ਨਹੀਂ ਮਿਲ ਰਿਹਾ, ਇਸ ਤੋਂ ਬਾਅਦ ਛੁੱਟੀ ਕਰਨੀ ਵੀ ਕੀ ਆ। ਹੁਣ ਕੁਲਜੀਤ ਦੇ ਘਰ ਵਾਲੇ ਜਸਪਾਲ ਨੂੰ ਦਵਿੰਦਰ ਨੇ ਰੋਕਿਆ ਹੋਇਆ ਕਿ ਤੂੰ ਆਪਦੇ ਬੱਚੇ ਦੇ ਜਨਮ ਸਮੇਂ ਨਹੀਂ ਆਉਣਾ। ਕੁਲਜੀਤ ਨੂੰ ਇਸ ਗੱਲ ਦੀ ਜਮਾਂ ਵੀ ਖਬਰ ਨਹੀਂ, ਉਹਨੂੰ ਲੱਗਿਆ ਵੀ ਸ਼ਾਇਦ ਨੌਕਰੀ ਦਾ ਕੰਮ ਆ, ਦੂਸਰਾ ਸਟੇਟ ਆ, ਹੋ ਸਕਦਾ ਉਹਨੂੰ ਛੁੱਟੀ ਨਾ ਮਿਲੇ, ਤੇ ਜਸਪਾਲ ਟਲ ਜਾਂਦਾ ਵੀ ਮੈਂ ਬਾਅਦ 'ਚ ਆਊਂਗਾ। ਹੁਣ ਇੱਧਰਲੇ ਪਾਸੇ ਕੀ ਹੁੰਦਾ, ਜਦੋਂ ਕੁਲਜੀਤ ਦੀ ਡਿਲੀਵਰੀ ਹੁੰਦੀ ਆ, ਡਿਲੀਵਰੀ ਦੌਰਾਨ ਮਾਂ ਅਤੇ ਬੱਚੇ ਦੀ ਮੌਤ ਹੋ ਜਾਂਦੀ ਹੈ।
ਅੱਛਾ।
ਔਰ ਘਰ ਦੇ ਵਿੱਚ ਇੱਕ ਤਰ੍ਹਾਂ ਦਾ ਬਹੁਤ ਵੱਡਾ ਕਹਿਰ ਢਹਿ ਜਾਂਦਾ, ਇੰਨੀ ਲਾਡਲੀ ਧੀ, ਗਾਹਾਂ ਉਹਦਾ ਬੱਚਾ, ਦੋ ਜੀ ਘਰੋਂ ਚਲੇ ਗਏ।
ਹੂੰ।
ਕੁਲਜੀਤ ਉਹਦੇ ਸੰਸਕਾਰ ਤੱਕ ਸ਼ਾਮ ਨੂੰ ਪਹੁੰਚਦਾ। ਕੁਲਜੀਤ ਦਾ ਚਿਹਰੇ 'ਤੇ ਕਿਸੇ ਵੀ ਤਰ੍ਹਾਂ ਦਾ ਦੁੱਖ ਨਹੀਂ ਹੁੰਦਾ, ਉਹ ਸਾਇਲੈਂਟ ਹੋਇਆ ਬੈਠਾ ਹੁੰਦਾ।
ਅੱਛਾ।
ਲੋਕਾਂ ਨੂੰ ਇਹ ਸਮਝ ਨਹੀਂ ਲੱਗਦੀ ਵੀ ਇੱਕ ਇੰਨਾ ਚੰਗਾ ਪਾਰਟਨਰ, ਜੀਵਨ ਸਾਥੀ ਚਲਾ ਗਿਆ, ਵੀ ਇਹ ਆਰਾਮ ਨਾਲ ਬੈਠਾ ਹੋਇਆ। ਕੁਛ ਲੋਕ ਕਹਿੰਦੇ ਵੀ ਹੋ ਸਕਦਾ ਇਹਨੂੰ ਸਦਮਾ ਲੱਗ ਗਿਆ ਹੋਵੇ ਵੀ ਇਹ ਇੱਦਾਂ ਹੀ ਬੈਠਾ ਹੋਇਆ। ਦੂਸਰੇ ਪਾਸੇ ਦਵਿੰਦਰ ਵੀ ਉਸੇ ਤਰ੍ਹਾਂ ਬੈਠੀ ਹੋਈ ਆ। ਗੱਲ ਕਲੀਅਰ ਸੀਗੀ ਕਿ ਉਹ ਜੋ ਚਾਹੁੰਦੇ ਸੀ ਉਹ ਉਹਨਾਂ ਦੀ ਮਰਜ਼ੀ ਅਨੁਸਾਰ ਹੋ ਚੁੱਕਾ ਸੀਗਾ, ਕਿਉਂਕਿ ਕਿਸੇ ਵੀ ਤਰ੍ਹਾਂ ਦਾ ਕਿਸੇ ਨੂੰ ਸ਼ੱਕ ਕੁਛ ਨਹੀਂ ਹੋਇਆ।
ਅੱਛਾ।
ਉਸੇ ਤਰ੍ਹਾਂ ਕੁਲਜੀਤ ਦਾ ਸੰਸਕਾਰ ਹੋਇਆ। ਘਰ ਦੇ ਵਿੱਚ ਹਾਲਾਤ ਬਹੁਤ ਬਦਤਰ ਹੋ ਚੁੱਕੇ ਸੀ, ਸਾਰਿਆਂ ਦਾ ਰੋ ਰੋ ਕੇ ਬੁਰਾ ਹਾਲ ਸੀਗਾ। ਦਵਿੰਦਰ ਘਰਦਿਆਂ ਨੂੰ ਸੰਭਾਲ ਰਹੀ ਸੀਗੀ ਅਤੇ ਜਸਪਾਲ ਵੀ ਉਸੇ ਤਰ੍ਹਾਂ ਘਰ 'ਚ ਟਿਕਿਆ ਹੋਇਆ ਸੀਗਾ। ਪਰ ਜਿਸ ਹਿਸਾਬ ਨਾਲ ਕੁਲਜੀਤ ਉਹਦਾ ਕਰਦੀ ਸੀਗੀ ਤਾਂ ਜਸਪਾਲ ਨੇ ਕੋਈ ਬਹੁਤਾ ਦੁੱਖ ਜ਼ਾਹਿਰ ਨਹੀਂ ਕੀਤਾ ਉਹਦੇ ਤੁਰ ਜਾਣ ਦਾ। ਦੋ ਕੁ ਜਣਿਆਂ ਨੂੰ ਇਹ ਗੱਲ ਬਹੁਤ ਖੜਕੀ ਕਿ ਇੱਕ ਪਤਨੀ ਦਾ ਤੁਰ ਜਾਣਾ ਬਹੁਤ ਵੱਡੀ ਗੱਲ ਆ, ਗਾਹਾਂ ਬੱਚੇ ਦਾ ਵੀ। ਜਸਪਾਲ ਦੇ ਕੰਨਾਂ 'ਤੇ ਜੂੰ ਨਹੀਂ ਸਰਕੀ, ਇਹਨੂੰ ਪਤਾ ਹੀ ਨਹੀਂ ਹੈਗਾ ਵੀ ਮੇਰਾ ਕੋਈ ਸਾਥੀ ਤੁਰ ਗਿਆ। ਹੁਣ ਦੋਨਾਂ ਜਾਣਿਆਂ ਦਾ ਰਸਤਾ ਸਾਫ਼ ਹੋ ਗਿਆ। ਮਾਂ ਨੂੰ ਵੀ ਕੁਲਜੀਤ ਦੀ ਨੂੰ ਕੋਈ ਹੋਸ਼ ਨਹੀਂ, ਨਾ ਛੋਟੇ ਭਾਈ ਨੂੰ, ਨਾ ਪਿਓ ਨੂੰ, ਬੁਰੇ ਹਾਲ ਨੇ ਘਰ ਦੇ ਵਿੱਚ। ਪਰ ਦਵਿੰਦਰ ਨੂੰ ਹੋਸ਼ ਹੈ, ਕਿਉਂਕਿ ਦਵਿੰਦਰ ਨੂੰ ਇਸ ਕਰਕੇ ਹੋਸ਼ ਆ ਕਿ ਉਹਨੇ ਜਿਹੜਾ ਆਪਦਾ ਟੀਚਾ ਮਿੱਥਿਆ ਸੀ ਉਹਦਾ ਪੂਰਾ ਹੋ ਗਿਆ।
ਅੱਛਾ, ਫਿਰ?
ਜਦੋਂ ਕੁਲਜੀਤ ਦਾ ਭੋਗ ਆਉਂਦਾ ਤਾਂ ਦਵਿੰਦਰ ਦੀ ਮਾਸੀ ਇਹ ਗੱਲ ਕਹਿੰਦੀ ਆ ਕਿ ਭਾਈ ਅਸੀਂ ਸਾਕ ਨਹੀਂ ਤੋੜਨਾ, ਅਸੀਂ ਇਸ ਘਰ ਨਾਲ ਨਾਤਾ ਰੱਖਾਂਗੇ। ਹੁਣ ਸਾਰਿਆਂ ਨੂੰ ਇਹ ਲੱਗਦਾ ਕਿ ਜਸਪਾਲ ਨਾਲ ਕੁਲਜੀਤ ਦੀ ਮਾਸੀ ਆਪਦੀ ਛੋਟੀ ਕੁੜੀ ਦਾ ਰਿਸ਼ਤਾ ਕਰੂਗੀ। ਦਵਿੰਦਰ ਤਾਂ ਕਿਸੇ ਨੂੰ ਵੀ ਯਾਦ ਨਹੀਂ, ਉਹਨਾਂ ਨੂੰ ਇਹ ਸੀ ਕਿ ਉਹ ਇੱਥੇ ਰਹਿੰਦੀ ਹੈ ਕੁਲਜੀਤ ਦੇ ਘਰ, ਵੀ ਇਹਦਾ ਘਰ ਜੋ ਆਪ ਕਰਨਗੇ। ਤੇ ਕੁੜੀ ਵਾਲਿਆਂ ਚੋਂ ਕੋਈ ਵੀ ਨਹੀਂ ਬੋਲਿਆ, ਕੁਲਜੀਤ ਦੇ ਮਾਪਿਆਂ ਚੋਂ ਕੋਈ ਨਹੀਂ ਬੋਲਿਆ ਕਿ ਉਹਨਾਂ ਨੇ ਰਿਸ਼ਤਾ ਰੱਖਣਾ ਜਾਂ ਨਹੀਂ, ਜਿਨ੍ਹਾਂ ਦੀ ਧੀ ਚਲੀ ਗਈ ਹੈ ਨਾ। ਤੇ ਇੱਧਰਲੇ ਪਾਸੇ ਕੀ ਹੁੰਦਾ, ਜਿਹੜੀ ਦਵਿੰਦਰ ਦੀ ਮਾਂ ਉਹ ਭੋਗ 'ਤੇ ਪ੍ਰਾਹੁਣੇ ਦਾ ਮੋਢਾ ਥਪਥਪਾ ਦਿੰਦੀ ਆ ਵੀ ਭਾਈ ਮੈਂ ਆਪਦੀ ਧੀ ਦਵਿੰਦਰ ਦਾ ਹੱਥ ਤੇਰੇ ਹੱਥ 'ਚ ਦਿੰਦੀ ਹਾਂ।
ਹੂੰ।
ਮਤਲਬ ਇਹ ਉਹ ਹੋ ਗਿਆ ਨਾ ਵੀ ਰੱਬ ਨੇ ਦਿੱਤੀਆਂ ਗਾਜਰਾਂ ਵਿੱਚੇ ਰੰਬਾ ਰੱਖ ਵਾਲੀ ਗੱਲ ਹੋ ਗਈ। ਉਹ ਜੋ ਚਾਹੁੰਦੇ ਸੀ ਉਹ ਸੱਚੀ ਉਹੀ ਹੋ ਗਿਆ। ਜਸਪਾਲ ਦੀ ਕੋਈ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ। ਦੂਸਰੇ ਪਾਸੇ ਦਵਿੰਦਰ ਜਿਹੜੀ ਬਿਲਕੁਲ ਸੁੰਨ ਹੋਈ ਬੈਠੀ ਸੀ, ਜਿਹੜੀ ਇਸ ਸਮੇਂ ਦੀ ਤਾਕ 'ਚ ਸੀ ਵੀ ਕਦੋਂ ਮੇਰਾ ਹੱਥ ਜਸਪਾਲ ਦੇ ਹੱਥ 'ਚ ਫੜਾਇਆ ਜਾਵੇ, ਤੇ ਉਹਨਾਂ ਦੇ ਮਨਾਂ ਦੀਆਂ ਹੋ ਗਈਆਂ। ਔਰ ਇਸ ਗੱਲ ਦਾ ਸਾਰੇ ਦੋਵਾਂ ਤਿੰਨਾਂ ਪਰਿਵਾਰਾਂ 'ਚ ਬਹੁਤ ਵੱਡਾ ਝੱਜੂ ਪੈਂਦਾ ਵੀ ਧੀ ਰਾਹ ਤੁਰੀ ਜਾਂਦੀ ਆ, ਭੋਗ ਪਿਆ ਵਾ, ਵੀ ਮਾਸੀ ਨੇ ਐਡਾ ਵੱਡਾ ਕਦਮ ਕਿਵੇਂ ਚੱਕ ਲਿਆ ਵੀ ਮੈਂ ਆਪਦੀ ਧੀ ਉਸ ਘਰ 'ਚ ਵਸਾਉਂਗੀ। ਸਿਆਣੇ ਲੋਕ ਕਹਿੰਦੇ ਆ ਕਿ ਸਮਾਂ ਪੈ ਜਾਣ ਦੋ, ਦੁੱਖ ਘੱਟ ਜਾਣ ਦੋ, ਵੀ ਚਲੋ ਚੰਗਾ ਪਰਿਵਾਰ ਆ, ਨਾਤਾ ਨਹੀਂ ਜੋੜਨਾ। ਹੁਣ ਕੁਲਜੀਤ ਬਹੁਤ ਸਾਰੀਆਂ ਗੱਲਾਂ ਬਿਨਾਂ ਕਿਸੇ ਨੂੰ ਦੱਸੇ ਕਿੱਡਾ ਵੱਡਾ ਦੁੱਖ ਆਪਣੇ ਪਤੀ ਦੀ ਬੇਵਫਾਈ ਅੰਦਰ ਲੈ ਕੇ ਤੁਰ ਗਈ। ਦਵਿੰਦਰ ਦੀ ਤਾਂ ਕਿਸੇ ਨੂੰ ਖਬਰ ਹੀ ਨਹੀਂ ਸੀ। ਜੇ ਕੋਈ ਜਾਣਦਾ ਸੀ ਦਵਿੰਦਰ ਤੇ ਜਸਪਾਲ ਹੀ ਆਪਸੀ ਗੱਲਾਂ ਨੂੰ ਜਾਣਦੇ ਸੀ, ਹੋਰ ਕੋਈ ਜਾਣਦਾ ਹੀ ਨਹੀਂ ਸੀਗਾ। ਤੇ ਮਾਸੀ ਨੇ ਸਾਰਿਆਂ ਤੋਂ ਬਾਹਰ ਹੋ ਕੇ, ਸਾਰਿਆਂ ਨੇ ਬੁਰਾ ਵੀ ਮਨਾਇਆ ਵੀ ਹਜੇ ਤਾਂ ਸੱਥਰ ਵਿਛੇ ਹੋਏ ਆ, ਇਹ ਚੰਗੀ ਗੱਲ ਨਹੀਂ ਹੈਗੀ। ਤਾਂ ਉਹਨੇ ਕਿਹਾ ਵੀ ਭਾਈ ਬੰਦੇ ਦਾ ਮਨ ਬਦਲਦੇ ਤਾਂ ਪਤਾ ਨਹੀਂ ਲੱਗਦਾ। ਉਹਨੇ ਚੁੱਪ ਚਪੀਤੇ ਦਵਿੰਦਰ ਦਾ ਰਿਸ਼ਤਾ ਜਸਪਾਲ ਨਾਲ ਤੈਅ ਕਰਤਾ, ਔਰ ਉਸ ਦੁੱਖ ਦੀ ਘੜੀ 'ਚ ਕਰਤਾ ਜਿਹਦੀ ਕਰਕੇ ਰਿਸ਼ਤੇਦਾਰਾਂ ਨੇ ਮੂੰਹ ਫੇਰ ਲਏ।
ਅੱਛਾ, ਫਿਰ?
ਇੱਧਰਲੇ ਪਾਸੇ ਮਾਪਿਆਂ ਤੋਂ ਧੀ ਦਾ ਦੁੱਖ ਤਾਂ ਨਹੀਂ ਚੱਕਿਆ ਗਿਆ, ਹੈ ਨਾ। ਉਸ ਚੁੱਪ ਕੀਤੀ ਕੁੜੀ ਨੇ ਆਪਣੇ ਜੀਜੇ ਨੂੰ ਪਹਿਲੇ ਦਿਨ ਤੋਂ ਪੱਟਿਆ, ਉਹਦੇ ਨਾਲ ਇਸ਼ਕ ਕਹਾਣੀ ਤੋਰੀ, ਤੋਰਦਿਆਂ ਤੋਰਦਿਆਂ ਕਿੱਥੇ ਤੱਕ ਲਿਆ ਕੇ ਉਹ ਦਾਅ 'ਤੇ ਲਾਤੀ ਕੁੜੀ। ਹੁਣ ਬਹੁਤ ਸਾਰੇ ਲੋਕਾਂ ਨੂੰ ਇਸ ਗੱਲ ਦਾ ਸ਼ੱਕ ਪੈਂਦਾ ਸੀ ਵੀ ਕੁੜੀ ਚੰਗੀ ਭਲੀ ਸੀ, ਹੱਸਦੀ ਖੇਡਦੀ ਸੀ, ਸਭ ਕੁਝ ਸਹੀ ਸੀਗਾ, ਕੁੜੀ ਨੂੰ ਕਿੱਦਾਂ ਕੁਝ ਹੋ ਗਿਆ।
ਹੂੰ ਹੂੰ ਹੂੰ।
ਜਦੋਂ ਕੁਲਜੀਤ ਦੀ ਡੈਥ ਹੁੰਦੀ ਆ, ਉਹ ਤੋਂ ਬਾਅਦ ਜਦੋਂ ਡਾਕਟਰਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਪਤਾ ਲੱਗਦਾ ਵੀ ਉਸ ਕੁੜੀ ਦੇ ਇਲਾਜ ਦਰਮਿਆਨ ਪਹਿਲਾਂ ਜਦੋਂ ਬੱਚਾ ਨਹੀਂ ਸੀ ਹੋਇਆ, ਪ੍ਰੈਗਨੈਂਸੀ ਦੌਰਾਨ ਉਹਨੂੰ ਕੁਝ ਦਵਾਈਆਂ ਐਸੀਆਂ ਦਿੱਤੀਆਂ ਗਈਆਂ ਸੀਗੀਆਂ ਜਿਹੜੀਆਂ ਉਹਦੇ ਲਈ ਖਤਰਨਾਕ ਸਾਬਤ ਹੋ ਸਕਦੀਆਂ ਸੀ। ਪਰ ਮਾਪੇ ਧੀ ਦੇ ਦੁੱਖ ਵਿੱਚ ਹਾਰ ਚੁੱਕੇ ਸੀ, ਉਹਨਾਂ ਨੂੰ ਸੋਝੀ ਕੁਛ ਨਹੀਂ ਸੀ ਰਿਹਾ। ਫੇਰ ਜਿਨ੍ਹਾਂ ਨੂੰ ਦੋ ਚਾਰ ਜਣਿਆਂ ਨੂੰ ਇਹ ਗੱਲ ਪਤਾ ਲੱਗੀ, ਉਹਨਾਂ ਨੂੰ ਇਹ ਪਤਾ ਲੱਗ ਗਿਆ ਵੀ ਕਿਤੇ ਮਾਸੀ ਦਾ ਹੱਥ ਵਿੱਚ ਨਾ ਹੋਵੇ। ਜਦ ਕਿ ਦਵਿੰਦਰ ਤੇ ਜਸਪਾਲ ਦੀ ਮਿਲੀ ਭੁਗਤ ਪਹਿਲਾਂ ਤੋਂ ਹੀ ਸੀ। ਜਦੋਂ ਜਸਪਾਲ ਨੇ ਇਹ ਗੱਲ ਕਹਿ ਦਿੱਤੀ ਸੀ ਵੀ ਦਵਿੰਦਰ, ਇਹਨੂੰ ਦਵਾਈ ਤੂੰ ਟਾਈਮ ਸਿਰ ਦੇਣੀ ਆ। ਹੁਣ ਇਹ ਗੱਲ ਉਹਨਾਂ ਦੋਨਾਂ ਨੂੰ ਹੀ ਪਤਾ ਸੀ ਤੇ ਹੋਰ ਕਿਸੇ ਨੂੰ ਪਤਾ ਵੀ ਨਹੀਂ ਸੀਗੀ ਇਹ ਗੱਲ। ਇੱਧਰਲੇ ਪਾਸੇ ਸਾਰਾ ਕੁਝ ਦੁੱਖ 'ਚ ਘਰਦਿਆਂ ਦਾ ਬੁਰਾ ਹਾਲ ਆ, ਦੂਸਰੇ ਪਾਸੇ ਅਠਾਰਾਂ ਦਿਨਾਂ 'ਤੇ ਦਵਿੰਦਰ ਦੀ ਮਾਂ ਨੇ ਆਪਦੀ ਧੀ ਨੂੰ ਆਪਦੇ ਘਰ ਲਿਜਾ ਕੇ ਆਨੰਦ ਕਾਰਜ ਜਸਪਾਲ ਨਾਲ ਕਰਤੇ।
ਅੱਛਾ, ਫੇਰ ਜੀ?
ਤੇ ਉਹਨਾਂ ਦਾ ਤਾਂ ਦੁੱਖ ਹੀ ਨਹੀਂ ਚੱਕਿਆ ਗਿਆ। ਉਹਨਾਂ ਨੇ ਤਾਂ ਸਿੱਧਾ ਹੀ ਕਹਿਤਾ ਵੀ ਇਹਦਾ ਮਤਲਬ ਆ ਇਹ ਸਾਡੀ ਧੀ ਦਾ ਘਰ ਪੱਟਣ ਨੂੰ ਪਹਿਲਾਂ ਹੀ ਤਿਆਰ ਬੈਠੇ ਸੀ। ਕਿਉਂਕਿ ਜਦੋਂ ਦੁੱਖ ਦੀ ਘੜੀ ਵਿੱਚ ਕੋਈ ਇੱਦਾਂ ਦੀ ਗੱਲ ਕਰਦਾ, ਉਹ ਅਗਲੇ ਨੂੰ ਇਹ ਲੱਗਦਾ ਹੁੰਦਾ ਕਿ ਸ਼ਾਇਦ ਇਹ ਸਾਡਾ ਦੁੱਖ ਹੀ ਚਾਹੁੰਦੇ ਸੀਗੇ। ਤੇ ਹੋਇਆ ਵੀ ਉਸੇ ਤਰ੍ਹਾਂ, ਜਸਪਾਲ ਨੇ ਦਵਿੰਦਰ ਦੇ ਨਾਲ ਵਿਆਹ ਕਰਵਾ ਲਿਆ। ਇੱਧਰ ਮਾਪਿਆਂ ਦਾ ਬੁਰਾ ਹਾਲ, ਇਹਨਾਂ ਨੇ ਸਾਰਿਆਂ ਨਾਲ ਵਰਤ ਵਰਤਾਵਾ ਛੱਡਤਾ। ਮਾਂ ਨੂੰ ਬਹੁਤ ਵੱਡਾ ਲਾਲਚ ਸੀਗਾ ਦਵਿੰਦਰ ਦੀ ਨੂੰ ਵੀ ਮੁੰਡਾ ਜੋਬ ਵਾਲਾ, ਹੱਥੋਂ ਨਹੀਂ ਜਾਣਾ ਚਾਹੀਦਾ। ਲਾਲਚੀ ਬਿਰਤੀ ਦੀ ਔਰਤ ਸੀਗੀ ਉਹ, ਤੇ ਉਹਨੇ ਆਪਦੀ ਧੀ ਉਸ ਘਰ 'ਚ ਵਸਾਤੀ।
ਫੇਰ ਕੀ ਅੰਤ ਹੋਇਆ ਦੋਨਾਂ ਦਾ?
ਜਸਪਾਲ ਤੇ ਦਵਿੰਦਰ ਦੇ ਵਿਆਹ ਤੋਂ ਪਿੱਛੋਂ ਦੋਨੋਂ ਜਣੇ ਸੋਚਦੇ ਆ ਵੀ ਅਸੀਂ ਇਕੱਠੇ ਚਲੇ ਜਾਈਏ ਜਿੱਥੇ ਜੋਬ ਚੱਲਦੀ ਆ। ਦਵਿੰਦਰ ਥੋੜ੍ਹਾ ਸਮਾਂ ਸਹੁਰਿਆਂ 'ਚ ਰਹਿੰਦੀ ਆ, ਫਿਰ ਉਹਨੂੰ ਜਸਪਾਲ ਆਪਣੇ ਨਾਲ ਲੈ ਜਾਂਦਾ। ਚਾਰ ਸਾਲ ਬੀਤਦੇ ਆ, ਨਾਤੇ ਤਾਂ ਇੱਧਰੋਂ ਖਤਮ ਹੋ ਹੀ ਚੁੱਕੇ ਹੁੰਦੇ ਆ, ਪਰ ਦਵਿੰਦਰ ਦੇ ਘਰ ਕੋਈ ਬੱਚਾ ਨਹੀਂ ਹੁੰਦਾ। ਸਾਰੇ ਸੋਚਦੇ ਆ ਕਿ ਚਾਰ ਸਾਲ ਹੋ ਗਏ ਵੀ ਇਹਨਾਂ ਦੇ ਘਰ ਬੱਚਾ ਕਿਉਂ ਨਹੀਂ ਹੋਇਆ, ਜਿਵੇਂ ਅਕਸਰ ਘਰਾਂ 'ਚ ਹੁੰਦਾ ਹੀ ਆ। ਚਾਰ ਸਾਲ ਦੇ ਵਿੱਚ ਉਹ ਇਸੇ ਤਰ੍ਹਾਂ ਤੁਰੇ ਫਿਰਦੇ ਆ। ਕਿਤੇ ਨਾ ਕਿਤੇ ਆ ਕੇ ਜਸਪਾਲ ਨੂੰ ਆਪਣੀ ਉਸ ਕੀਤੇ ਗੁਨਾਹ ਦਾ ਵੀ ਚੇਤਾ ਆਉਂਦਾ ਕਿ ਸ਼ਾਇਦ ਮੈਂ ਆਪਣੇ ਹੱਥ ਖੁਦ ਵੱਢੇ ਆ, ਜੋ ਮੈਂ ਕਰਮ ਕੀਤਾ ਉਹਦਾ ਫਲ ਮੇਰੇ ਹਿੱਸੇ ਆ ਰਿਹਾ। ਚਾਰ ਸਾਲ ਵੀ ਉਹਨਾਂ ਦੇ ਕੋਈ ਬੱਚਾ ਨਹੀਂ ਹੋਇਆ।
ਹੂੰ।
ਜਸਪਾਲ ਦਵਿੰਦਰ ਨੂੰ ਛੱਡਣ ਆਉਂਦਾ ਜਦੋਂ ਉਹ ਉੱਧਰ ਚਲੇ ਜਾਂਦੇ ਅਦਰ ਸਟੇਟ ਦੇ ਵਿੱਚ ਜਿੱਥੇ ਜੋਬ ਹੁੰਦੀ ਹੈ ਜਸਪਾਲ ਦੀ। ਕੀ ਹੁੰਦਾ ਕਿ ਜਸਪਾਲ ਅਤੇ ਦਵਿੰਦਰ ਦਾ ਇੱਕ ਗੱਡੀ ਦੇ ਨਾਲ ਐਕਸੀਡੈਂਟ ਹੁੰਦਾ ਬਹੁਤ ਬੁਰੀ ਤਰ੍ਹਾਂ, ਜਿਹਦੇ ਵਿੱਚ ਜਸਪਾਲ ਦੀ ਮੌਤ ਹੋ ਜਾਂਦੀ ਹੈ ਅਤੇ ਦਵਿੰਦਰ ਦੇ ਇੰਨੀ ਬੁਰੀ ਤਰ੍ਹਾਂ ਸੱਟ ਲੱਗਦੀ ਹੈ ਕਿ ਉਹ ਕੋਮਾ ਵਿੱਚ ਚਲੀ ਜਾਂਦੀ ਹੈ।
ਹੂੰ।
ਜਦੋਂ ਇਹ ਹਾਦਸਾ ਵਾਪਰਦਾ ਤਾਂ ਸਾਰੇ ਲੋਕ ਉਹ ਪਿਛਲੀ ਘਟਨਾ ਨੂੰ ਵੀ ਯਾਦ ਕਰਦੇ ਆ, ਉਹਨਾਂ ਦੀ ਹਾਅ ਲੱਗ ਗਈ ਜਾਂ ਉਹ ਕੁਛ ਹੋਇਆ ਸੀ ਤਾਂ ਤਾਂ ਇਹ ਹੋਇਆ। ਹੁਣ ਮਾਪਿਆਂ ਦਾ ਇੱਕੋ ਇੱਕ ਪੁੱਤ ਜਸਪਾਲ ਤੁਰ ਗਿਆ, ਪਿੱਛੇ ਨੂੰਹ ਰਹਿ ਗਈ ਜਿਹੜੀ ਕੋਮਾ 'ਚ ਚਲੀ ਗਈ, ਜਿਹਨੇ ਪਹਿਲਾਂ ਵੀ ਚਾਰ ਸਾਲ ਇੱਕ ਬੱਚਾ ਪੈਦਾ ਕਰਨ ਦੀ ਖੁਸ਼ੀ ਵੀ ਨਹੀਂ ਦਿੱਤੀ ਘਰਦਿਆਂ ਨੂੰ।
ਹੂੰ।
ਉਹਨਾਂ ਨੇ ਇਹ ਸੋਚਿਆ ਵੀ ਇੱਕ ਘਰ 'ਚ ਔਲਾਦ ਨਹੀਂ ਹੋਈ, ਦੂਜਾ ਸਾਡਾ ਪੁੱਤ ਖਾ ਗਈ, ਅਤੇ ਉਹਨਾਂ ਨੇ ਦਵਿੰਦਰ ਨੂੰ ਸੰਭਾਲਿਆ ਨਹੀਂ, ਕੋਰੀ ਨਾਂਹ ਕਰਤੀ। ਦਵਿੰਦਰ ਦੇ ਮਾਪਿਆਂ ਨੂੰ ਇਹ ਗੱਲ ਕਹਿਤੀ ਵੀ ਤੁਸੀਂ ਆਪਣੀ ਨੂੰ ਲੈ ਜਾਓ, ਸਾਡਾ ਤਾਂ ਤੁਰ ਗਿਆ, ਇਹ ਸਾਡੀ ਕੁਛ ਨਹੀਂ ਲੱਗਦੀ।
ਫਿਰ ਜੀ।
ਉਸ ਘਟਨਾ ਤੋਂ ਬਾਅਦ ਦਵਿੰਦਰ ਨੂੰ ਉਹਦੇ ਪੇਕਿਆਂ ਨੇ ਆਪਣੇ ਕੋਲ ਰੱਖਿਆ, ਪਰ ਉਹਦੀ ਸਾਂਭ ਸੰਭਾਲ ਨਹੀਂ ਹੋਈ। ਉਹਨੂੰ ਦੁਬਾਰਾ ਹਸਪਤਾਲ ਲਿਜਾ ਕੇ ਉਹਦਾ ਇਲਾਜ ਨਹੀਂ ਕਰਵਾਇਆ ਗਿਆ। ਸ਼ਾਇਦ ਉਹ ਪਿਛਲੇ ਸਾਲਾਂ ਦੀਆਂ ਜਿਹੜੀਆਂ ਨਿੱਕੀਆਂ ਨਿੱਕੀਆਂ ਗੱਲਾਂ ਜਾਂ ਘਟਨਾਵਾਂ ਸੀਗੀਆਂ, ਉਹ ਦਵਿੰਦਰ ਦੀ ਮਾਂ ਨੂੰ ਵੀ ਸੱਚ ਪਤਾ ਲੱਗ ਗਿਆ ਸੀਗਾ। ਉਸ ਸਮੇਂ ਜਿਹੜੀ ਦਵਿੰਦਰ ਦੀ ਹਾਲਤ ਸੀ, ਉਹਨੂੰ ਕੋਈ ਸ ਉਹਨੂੰ ਕੋਈ ਸੰਭਾਲ ਵੀ ਨਹੀਂ ਸੀ ਰਿਹਾ। ਕਹਿੰਦੇ ਕਿ ਬਾਅਦ 'ਚ ਜਿਹੜੀ ਉਹਦੀ ਮੌਤ ਹੋਈ ਆ, ਉਹ ਕੀੜੇ ਪੈ ਕੇ ਹੋਈ ਆ। ਔਰ ਦਵਿੰਦਰ ਨੇ ਜਿੰਨਾ ਸਮਾਂ ਕੱਟਿਆ, ਨਰਕ ਦਾ ਸਮਾਂ ਕੱਟਿਆ। ਇੱਕ ਪਲ ਉਹਦੀ ਮਾਂ ਵੀ ਹੱਥ ਖੜ੍ਹੇ ਕਰ ਗਈ ਸੀਗੀ, ਮੈਂ ਤੈਨੂੰ ਸਾਂਭ ਨਹੀਂ ਸਕਦੀ। ਤਾਂ ਸ਼ਾਇਦ ਦਵਿੰਦਰ ਚਾਹੇ ਹੋਸ਼ ਦੇ ਵਿੱਚ ਨਹੀਂ ਸੀ, ਪਰ ਉਹਦੇ ਹਾਲਾਤ ਦੱਸਦੇ ਸੀਗੇ ਵੀ ਜਿਹੜਾ ਉਹਨੇ ਉਹ ਕਰਮ ਕੀਤਾ ਸੀ, ਉਹ ਉਹਦੇ ਹਿੱਸੇ ਆ ਗਿਆ।
ਬਹੁਤ ਦੁਖਦਾਈ ਕਹਾਣੀ ਆ। ਜਿਹੜਾ ਅਸੀਂ ਕਰਦੇ ਹਾਂ ਉਹੀ ਭਰਦੇ ਹਾਂ, ਹੈ ਨਾ। ਇਹ ਕਹਾਣੀ ਦਾ ਇਹੀ ਸਿੱਟਾ, ਇਹੀ ਇਹੀ ਕਹਾਣੀ ਦਾ ਨਿਚੋੜ ਆ ਕਿ ਕਿਵੇਂ ਕਿਸੇ ਦਾ ਘਰ ਉਹਨੇ ਪੱਟਿਆ ਅਤੇ ਫਿਰ ਸੁੱਖ ਆਪ ਵੀ ਨਹੀਂ ਪਾਇਆ।
ਹੂੰ ਹੂੰ ਹੂੰ।
ਸੋ ਬਹੁਤ ਸੋਹਣੀ ਕਹਾਣੀ ਰਹੀ, ਬਹੁਤ ਸਿੱਖਿਆਦਾਇਕ ਰਹੀ। ਇਹੋ ਜਿਹੀਆਂ ਕਹਾਣੀਆਂ ਸਾਡੇ ਆਲੇ ਦੁਆਲੇ ਬਹੁਤ ਸਾਰੀਆਂ ਮੌਜੂਦ ਹੋਣਗੀਆਂ। ਜੇ ਤੁਹਾਡੀ ਵੀ ਕੋਈ ਐਸੀ ਕਹਾਣੀ ਜਿਹੜੀ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ, ਥੱਲੇ ਇੱਕ ਇੰਸਟਾਗ੍ਰਾਮ I D the link ਆ, ਉੱਤੇ ਮੈਸੇਜ ਕਰਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ, ਆਪਣੀ ਕਹਾਣੀ ਸਾਂਝੀ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ। ਦੇਖਦੇ ਰਹੋ Kaint punjabi ਅਤੇ ਜਾਂਦੇ ਜਾਂਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ ਅਤੇ ਇਹ ਕਹਾਣੀਆਂ ਤੁਸੀਂ ਹਰ ਸ਼ੁੱਕਰਵਾਰ ਸਵੇਰੇ ਸਾਢੇ ਦਸ ਵਜੇ YouTube Kaint Punjabi channel 'ਤੇ ਸੁਣ ਸਕਦੇ ਹੋ।